ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਜਦੋਂ ਕੁਝ ਵੱਡਾ ਵਾਪਰ ਰਿਹਾ ਹੋਵੇ ਤਾਂ ਹਰ ਕੋਈ ਉਸ ਨਾਲ ਜੁੜਨ ਦਾ ਯਤਨ ਕਰਦਾ ਹੈ। ਜਿਸ ਦਿਨ ਅਮਰੀਕਾ ਦਾ ਨੀਲ ਆਰਮਸਟਰਾਂਗ ਚੰਦਰਮਾ 'ਤੇ ਉਤਰਿਆ ਸੀ, ਉਸ ਦਿਨ ਸਾਰੇ ਅਮਰੀਕਾ ਵਿੱਚ ਕੋਈ ਚੋਰੀ, ਕੋਈ ਕਤਲ, ਕੋਈ ਜੁਰਮ ਨਹੀਂ ਸੀ ਹੋਇਆ, ਕਿਉਂਕਿ ਹਰ ਕੋਈ ਉਤਸ਼ਾਹ ਵਿੱਚ ਸੀ। 84 ਵਿੱਚ ਜਦੋਂ ਅਕਾਲ ਤਖ਼ਤ 'ਤੇ ਫੌਜ ਨੇ ਹਮਲਾ ਕੀਤਾ ਸੀ, ਉਸ ਰਾਤ ਕਿਸੇ ਸਿੱਖ ਦੇ ਘਰ ਰੋਟੀ ਨਹੀਂ ਸੀ ਪੱਕੀ, ਕਿਉਂਕਿ ਹਰ ਕੋਈ ਸੋਗ ਵਿੱਚ ਸੀ। ਕਈ ਕੋਰਸਾਂ ਵਿੱਚ ਦਾਖਲਾ ਲੈ ਕੇ ਛੱਡਣ ਉਪਰੰਤ ਜਵਾਨ ਨੇ ਅਖੀਰ ਚਿੱਤਰਕਾਰੀ ਦਾ ਕੋਰਸ ਕੀਤਾ। ਉਸਦੇ ਚਿੱਤਰਾਂ ਦੀ ਨੁਮਾਇਸ਼ ਸੀ ਦਿੱਲੀ ਵਿੱਚ, ਇਨਾਮ ਮਿਲਣਾ ਸੀ। ਵਿਹਲਾ ਮਾਮਾ ਵੀ ਪਹੁੰਚ ਗਿਆ, ਪਰ ਉਸਨੂੰ ਕੇਵਲ ਪਹਿਲਵਾਨਾਂ ਨੂੰ ਮਿਲਣ ਵਾਲੇ ਇਨਾਮਾਂ ਦਾ ਪਤਾ ਸੀ। ਮਾਮੇ ਨੇ ਭਾਣਜੇ ਨੂੰ ਪੁੱਛਿਆ, ਤੂੰ ਕਿਹੜੇ ਪਹਿਲਵਾਨ ਨਾਲ ਘੋਲ ਕੀਤਾ ਹੈ? ਜੇ ਘੋਲ ਨਹੀਂ ਕੀਤਾ ਤਾਂ ਕੁਝ ਕੀਤਾ ਹੋਵੇਗਾ, ਜਿਹੜਾ ਤੂੰ ਦਿੱਲੀ ਆ ਕੇ ਰੌਲਾ ਪਾ ਰਿਹਾ ਹੈ। ਮਾਤਾ-ਪਿਤਾ ਅਨਪੜ੍ਹ, ਪੁੱਤਰ ਕਲਾਕਾਰ। ਮਾਮੇ ਨੇ ਭਣੋਈਏ ਨੂੰ ਇਨਾਮ ਬਾਰੇ ਦੱਸਿਆ। ਪਿਓ ਨੇ ਕਿਹਾ, ਮਿਲਿਆ ਹੋਊ ਇਨਾਮ ਸ਼ਨਾਮ, ਮੈਂ ਤਾਂ ਅੱਧੀ ਜ਼ਮੀਨ ਘੋਲ ਕੇ ਉਹਦੇ ਸਿਰ ਵਿੱਚ ਪਾਈ ਹੋਈ ਐ। ਇਹ ਸਾਰੀ ਸਾਰੀ ਰਾਤ ਕਰਦਾ ਕੀ ਰਹਿੰਦਾ? ਮਾਮੇ ਨੇ ਆਪਣੀ ਅਕਲ ਅਨੁਸਾਰ ਕਿਹਾ, ਤੈਨੂੰ ਨਹੀਂ ਪਤਾ, ਪਟਵਾਰੀ ਵਾਂਗ ਜਿਹਨੇ ਜਿੱਥੇ ਲੀਕ ਲਾ ਦੇਣੀ ਹੈ, ਉਹਦਾ ਮੁੱਲ ਪੈ ਜਾਣਾ। ਅਨਪੜ੍ਹਾਂ ਦੇ ਪਰਿਵਾਰ ਵਿੱਚੋਂ ਕਿਸੇ ਦਾ ਪੜ੍ਹ ਲਿਖ ਜਾਣਾ ਅਕਸਰ ਉਹਨਾਂ ਦੇ ਚੌਖਟੇ ਵਿੱਚ ਨਹੀਂ ਆਉਂਦਾ। ਚਿਲੀ ਦਾ ਕ੍ਰਾਂਤੀਕਾਰੀ ਆਗੂ ਪਾਬਲੋ ਨਰੂਦਾ ਆਗੂ ਹੀ ਨਹੀਂ ਸੀ, ਹਰਮਨ ਪਿਆਰਾ ਕਵੀ ਵੀ ਸੀ ਅਤੇ ਦੋਵੇਂ ਗੁਣਾਂ ਕਾਰਨ ਸਾਰੇ ਵਿਸ਼ਵ ਵਿੱਚ ਪ੍ਰਸਿੱਧ ਸੀ। ਆਪਣੇ ਘਰ ਨੂੰ ਸਜਾਉਣ ਲਈ ਉਹ ਜਿੱਥੇ ਜਾਂਦਾ ਸੀ, ਉੱਥੋਂ ਦੇ ਕਬਾੜੀਆ ਤੋਂ ਪੁਰਾਣੀਆਂ ਮੂਰਤੀਆਂ ਖਰੀਦਦਾ ਸੀ। ਪੈਰਿਸ ਵਿੱਚ ਘੁੰਮਦਿਆਂ ਉਸ ਨੂੰ ਇੱਕ ਮੂਰਤੀ ਬੜੀ ਪਸੰਦ ਸੀ, ਪਰ ਦੁਕਾਨਦਾਰ ਦੀ ਉਹ ਨੁਮਾਇਸ਼ੀ ਮੂਰਤੀ ਸੀ, ਜਿਹੜੀ ਉਹ ਵੇਚਣੀ ਨਹੀਂ ਸੀ ਚਾਹੁੰਦਾ। ਜਦੋਂ ਨਰੂਦਾ ਨੇ ਦੱਸਿਆ ਕਿ ਉਹ ਚਿਲੀ ਤੋਂ ਹੈ, ਤਾਂ ਦੁਕਾਨਦਾਰ ਨੇ ਪੁੱਛਿਆ, ਤੁਸੀਂ ਪਾਬਲੋ ਨਰੂਦਾ ਨੂੰ ਜਾਣਦੇ ਹੋ? ਪਾਬਲੋ ਨਰੂਦਾ ਨੇ ਕਿਹਾ, ਹਾਂ, ਇਹ ਮੂਰਤੀ ਮੈਂ ਉਸੇ ਨੂੰ ਭੇਟ ਕਰਨੀ ਹੈ, ਖਰੀਦ ਲਿਆਇਆ। ਇੱਕ ਵਾਰੀ ਬੇਗਮ ਅਖ਼ਤਰ ਨੇ ਇੱਕ ਸਾਜ਼ਿੰਦੇ ਨੂੰ ਸੁਣਿਆ। ਉਹ ਉਸ ਦੇ ਹੁਨਰ 'ਤੇ ਕੁਰਬਾਨ ਸੀ। ਉਹ ਉਸ ਦੀ ਸ਼ਾਗਿਰਦ ਬਣ ਕੇ ਉਸ ਸਾਜ਼ ਦੀ ਮੁਹਾਰਤ ਹਾਸਲ ਕਰਨਾ ਚਾਹੁੰਦੀ ਸੀ। ਪੈਗਾਮ ਭੇਜਿਆ। ਸਾਜ਼ਿੰਦੇ ਨੇ ਆਖਿਆ, ਜੇ ਬੇਗਮ ਅਖ਼ਤਰ ਆਪਣੇ ਕੰਨਾਂ ਦੇ ਹੀਰੇ ਤੋਹਫ਼ੇ ਵਜੋਂ ਭੇਟ ਕਰੇ ਤਾਂ ਇਹ ਫਰਮਾਇਸ਼ ਕਬੂਲ ਕੀਤੀ ਜਾ ਸਕਦੀ ਹੈ। ਉਸ ਦੀ ਇਹ ਸ਼ਰਤ ਸੁਣ ਕੇ ਬੇਗਮ ਅਖ਼ਤਰ ਨੇ ਕਿਹਾ, ਲਾਨਤ ਭੇਜੋ ਉਸ ਕੀ ਜ਼ਾਤ ਪਰ ਜੋ ਤਾਰੀਫ਼ ਕਾ ਸੌਦਾ ਕਰੇ। ਰਿਸ਼ਤਿਆਂ ਦੀਆਂ ਕਈ ਵੰਨਗੀਆਂ ਹਨ। ਖੂਨ ਦੇ ਰਿਸ਼ਤੇ, ਭੈਣ ਭਰਾ, ਭਰਾ ਭਰਾ, ਭੈਣ ਭੈਣ।
ਜਨਮ ਦੇ ਰਿਸ਼ਤੇ: ਮਾਂ ਪੁੱਤਰ, ਮਾਂ ਧੀ, ਪਿਓ ਧੀ, ਪਿਓ ਪੁੱਤਰ। ਪਰਿਵਾਰਕ ਰਿਸ਼ਤੇ: ਚਾਚਾ ਭਤੀਜਾ, ਮਾਮਾ ਭਾਣਜਾ, ਨਾਨਾ ਦੋਹਤਾ, ਚਾਚੀ ਤਾਈ, ਮਾਸੀ ਭੂਆ। ਵਿਆਹ ਦੇ ਰਿਸ਼ਤੇ: ਸੱਸ ਨੂੰਹ, ਸਹੁਰਾ ਜਵਾਈ, ਨਣਦ ਭਰਜਾਈ, ਦਿਓਰ ਦੇਰਾਣੀ, ਜੇਠ ਜਠਾਣੀ, ਕੁੜਮ ਕੁੜਮਣੀ, ਸਾਲੀ ਜੀਜਾ। ਸਨੇਹ ਅਤੇ ਸਤਿਕਾਰ ਦੇ ਰਿਸ਼ਤੇ: ਦੋਸਤ ਸਹੇਲੀ। ਰਾਜਾ ਰਾਮ ਮੋਹਨ ਰਾਏ ਆਧੁਨਿਕ ਭਾਰਤ ਦੇ ਨਿਰਮਾਤਾ ਸਨ। ਉਹਨਾਂ ਨੇ ਭਾਰਤ ਵਿੱਚ ਪੱਛਮੀ ਸਿੱਖਿਆ ਪ੍ਰਣਾਲੀ ਦਾ ਪੱਖ ਪੂਰਿਆ। ਉਹਨਾਂ ਨੇ ਹੀ ਸਤੀ ਦੀ ਰਸਮ ਹਟਵਾਈ ਸੀ। ਉਹ ਭਾਰਤੀਆਂ ਅਤੇ ਅੰਗਰੇਜ਼ਾਂ ਵਿੱਚ ਵਿਚੋਲੇ ਸਨ। ਉਹਨਾਂ ਦੇ ਦੋ ਘਰ ਸਨ, ਬੰਗਾਲੀ ਘਰ ਅਤੇ ਯੂਰਪੀਅਨ ਘਰ। ਬੰਗਾਲੀ ਘਰ ਸਭ ਪੱਖੋਂ ਬੰਗਾਲੀ ਸੀ ਅਤੇ ਯੂਰਪੀਅਨ ਘਰ ਸਭ ਪੱਖੋਂ ਯੂਰਪੀਅਨ ਸੀ। ਉਹ ਸ਼ਾਮ ਤੋਂ ਸਵੇਰ ਤੱਕ ਬੰਗਾਲੀ ਘਰ ਵਿੱਚ ਗੁਜ਼ਾਰਦੇ ਸਨ ਅਤੇ ਸਵੇਰ ਤੋਂ ਸ਼ਾਮ ਤੱਕ ਯੂਰਪੀਅਨ ਘਰ ਵਿੱਚ ਹੁੰਦੇ ਸਨ। ਉਸ ਵੇਲੇ ਰਾਜਾ ਰਾਮ ਮੋਹਨ ਰਾਏ ਹੀ ਨਹੀਂ, ਬਹੁਤੇ ਸ਼ਹਿਰੀ ਭਾਰਤੀ ਵੀ ਦੋ ਪੱਧਰਾਂ 'ਤੇ ਜਿਉਂਦੇ ਸਨ। ਉਸ ਸਮੇਂ ਉੱਤਰ ਪ੍ਰਦੇਸ਼ ਅਤੇ ਬਿਹਾਰ ਵਿੱਚ ਵੀ ਦੋਹਰੀ ਪਰ ਵੱਖਰੀ ਵਿਵਸਥਾ ਸੀ। ਹਰ ਰਜਵਾੜੇ ਦੇ ਵੀ ਦੋ ਘਰ ਹੁੰਦੇ ਸਨ। ਇੱਕ ਘਰ ਪਿੰਡ ਵਿੱਚ ਹੁੰਦਾ ਸੀ, ਦੂਜਾ ਖੇਤ ਵਿੱਚ। ਪਿੰਡ ਵਾਲੇ ਘਰ ਨੂੰ ਜਾਇਜ਼ ਘਰ ਕਿਹਾ ਜਾਂਦਾ ਸੀ, ਜਿੱਥੇ ਰਜਵਾੜਾ ਜਾਂ ਯਾਦਵ ਆਪਣੀ ਵਿਆਹੀ ਇਸਤਰੀ ਨਾਲ ਰਹਿੰਦਾ ਸੀ। ਦੂਜਾ ਘਰ ਖੇਤ ਵਿੱਚ ਹੁੰਦਾ ਸੀ, ਜਿਸ ਨੂੰ ਨਾਜਾਇਜ਼ ਘਰ ਕਿਹਾ ਜਾਂਦਾ ਸੀ, ਜਿੱਥੇ ਰਜਵਾੜਾ ਆਪਣੀ ਰਖੇਲ ਨਾਲ ਰਹਿੰਦਾ ਸੀ। ਇਹ ਵਿਵਸਥਾ ਨਿਰਵਿਘਨ ਚੱਲਦੀ ਸੀ, ਕਿਉਂਕਿ ਇਸ ਨੂੰ ਸਮਾਜ ਦੀ ਪ੍ਰਵਾਨਗੀ ਸੀ। ਜਿਵੇਂ ਮੁਸਲਮਾਨਾਂ ਲਈ ਰੋਜ਼ਿਆਂ ਦਾ ਮਹੀਨਾ ਹੁੰਦਾ ਹੈ, ਉਵੇਂ ਹੀ ਈਸਾਈ ਧਰਮ ਵਿੱਚ ਇਸੇ ਕਿਸਮ ਦਾ ਲੈਂਟ ਦਾ ਮਹੀਨਾ ਹੁੰਦਾ ਹੈ। ਵਰਤ ਵਾਲੇ ਦਿਨ ਇੱਕ ਪਾਦਰੀ ਕਾਫ਼ੀ ਹਾਊਸ ਵਿੱਚ ਕਾਫ਼ੀ ਦਾ ਪਿਆਲਾ ਪੀ ਰਿਹਾ ਸੀ। ਵਰਤ ਦੌਰਾਨ ਈਸਾਈਆਂ ਨੂੰ ਕੌਫੀ ਪੀਣ ਦੀ ਆਗਿਆ ਹੁੰਦੀ ਹੈ। ਨਾਲ ਦੇ ਮੇਜ਼ 'ਤੇ ਚਰਚ ਦਾ ਮੈਂਬਰ ਇੱਕ ਜਵਾਨ ਕੇਕ ਖਾ ਰਿਹਾ ਸੀ। ਜਵਾਨ ਨੇ ਪਾਦਰੀ ਨੂੰ ਵੇਖ ਕੇ ਕਿਹਾ, "ਫਾਦਰ, ਮੁਆਫ਼ ਕਰਨਾ।" ਨਿੰਦਾ ਕਰਨ ਦੀ ਬਜਾਏ ਪਾਦਰੀ ਨੇ ਕਿਹਾ, "ਕੇਕ ਖਾਣ ਬਾਰੇ ਡਾਕਟਰ ਨੇ ਕਿਹਾ ਹੋਵੇਗਾ।" ਇਹ ਪਾਦਰੀ ਦਾ ਹਾਂ-ਪੱਖੀ ਦ੍ਰਿਸ਼ਟੀਕੋਣ ਸੀ। ਇੱਕ ਰੂਸੀ ਜੋੜੇ ਦਾ ਆਪਸ ਵਿੱਚ ਬੜਾ ਪਿਆਰ ਸੀ। ਹਰ ਦਿਨ ਵਿਆਹ ਦੇ ਪਹਿਲੇ ਦਿਨ ਵਰਗਾ ਸੀ। ਚਾਈਂ-ਚਾਈਂ ਉਹ ਸਵੇਰੇ ਉਸ ਨੂੰ ਭੇਜਦੀ ਸੀ, ਚਾਵਾਂ ਨਾਲ ਉਡੀਕਦੀ ਸੀ। ਜਦੋਂ ਆਉਂਦਾ ਸੀ, ਗੇਟ ਖੋਲ੍ਹਦੀ ਸੀ, ਖੋਲ੍ਹ ਕੇ ਕਾਰ ਵਿੱਚ ਬਹਿ ਜਾਂਦੀ ਸੀ ਅਤੇ ਗੈਰਾਜ ਤੱਕ ਪਤੀ ਦੇ ਨਾਲ ਬਹਿ ਕੇ ਆਉਂਦੀ ਸੀ। ਇੱਕ ਦਿਨ ਪਤੀ ਨਾਲ ਉਸਦਾ ਅਧਿਕਾਰੀ ਬੜਾ ਗੁੱਸੇ ਹੋਇਆ। ਪਤੀ ਭਰਿਆ ਪੀਤਾ ਸੀ। ਰੋਜ਼ ਵਾਂਗ ਜਿਉਂ ਹੀ ਪਤਨੀ ਨੇ ਵਿੱਚ ਬਹਿਣ ਲਈ ਕਾਰ ਦਾ ਦਰਵਾਜ਼ਾ ਖੋਲ੍ਹਿਆ, ਗੁੱਸੇ ਨਾਲ ਉੱਬਲ ਰਹੇ ਪਤੀ ਨੇ ਕਿਹਾ, "ਨਹੀਂ ਬੈਠਣਾ, ਮੈਂ ਤੇਰੀ ਬੁੜ-ਬੁੜ ਤੋਂ ਅੱਕ ਗਿਆ ਹਾਂ। ਤੈਨੂੰ ਹਰ ਵੇਲੇ ਪਿਆਰ ਤੋਂ ਸਿਵਾਏ ਹੋਰ ਕੋਈ ਕੰਮ ਹੀ ਨਹੀਂ।" ਜਿਹੜਾ ਗੁੱਸਾ ਉਸ ਦੇ ਅਫ਼ਸਰ ਨੇ ਉਸ 'ਤੇ ਡੋਲ੍ਹਿਆ ਸੀ, ਉਹ ਸਾਰਾ ਉਸ ਨੇ ਪਤਨੀ 'ਤੇ ਉਲਟਾ ਦਿੱਤਾ। ਵਾਸਤਵ ਵਿੱਚ ਪਤੀ ਘਰ ਵੀ ਦਫ਼ਤਰ ਚੁੱਕ ਲਿਆਇਆ ਸੀ। ਉਹ ਦਫ਼ਤਰ ਨੂੰ ਦਫ਼ਤਰ ਛੱਡਣਾ ਭੁੱਲ ਗਿਆ ਸੀ। ਪਤਨੀ ਦੇ ਕੋਮਲ ਦਿਲ ਦਾ ਕਮਲ ਕੁਮਲਾ ਗਿਆ।
ਉਸਨੇ ਪਤੀ ਦੇ ਬੋਲ ਦਿਲ ਨੂੰ ਲਾ ਲਏ। ਉਹ ਗੂੰਗੀ ਹੋ ਗਈ। ਉਹ ਹਰ ਵੇਲੇ ਕੋਈ ਗੁਆਚੀ ਚੀਜ਼ ਲੱਭਦੀ ਰਹਿੰਦੀ ਸੀ। ਉਹ ਬਿਮਾਰ ਰਹਿਣ ਲੱਗ ਪਈ। 40 ਸਾਲ ਬਿਮਾਰ ਰਹੀ। ਉੱਜੜੇ ਚਮਨ ਵਿੱਚ ਫਿਰ ਕਦੇ ਬਹਾਰ ਨਾ ਆਈ। ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਸ਼ੇਰ ਸਿੰਘ ਇੱਕ ਵਾਰੀ ਸਾਦੇ ਕੱਪੜਿਆਂ ਵਿੱਚ ਹੀ ਦਰਬਾਰ ਵਿੱਚ ਆ ਗਿਆ, ਜਦੋਂ ਕਿ ਬਾਕੀਆਂ ਨੇ ਹੀਰੇ ਗਹਿਣੇ ਪਾਏ ਹੋਏ ਸਨ। ਮਹਾਰਾਜੇ ਨੇ ਗਹਿਣੇ ਨਾ ਪਹਿਨਣ ਦਾ ਕਾਰਨ ਪੁੱਛਿਆ ਤਾਂ ਸ਼ੇਰ ਸਿੰਘ ਨੇ ਮਿਆਨ ਵਿੱਚੋਂ ਤਲਵਾਰ ਕੱਢ ਕੇ ਕਿਹਾ, ਇਹ ਤਲਵਾਰ ਮੇਰਾ ਗਹਿਣਾ ਹੈ। ਮਹਾਰਾਜੇ ਨੇ ਉਸ ਦੀ ਹਾਜ਼ਰ ਜਵਾਬੀ ਦੀ ਸ਼ਾਬਾਸ਼ ਦਿੱਤੀ ਅਤੇ ਆਪਣੇ ਨਾਲ ਬਿਠਾ ਲਿਆ। ਕਈ ਵਾਰੀ ਮੁਸ਼ਕਲਾਂ ਇਤਨੀਆਂ ਵੱਧ ਹੁੰਦੀਆਂ ਹਨ ਕਿ ਲੱਗਦਾ ਹੈ ਜਿਵੇਂ ਰੱਬ ਨੇ ਵੀ ਸਾਨੂੰ ਤਿਆਗ ਦਿੱਤਾ ਹੈ। ਹੌਲੀ-ਹੌਲੀ ਸੋਝੀ ਹੁੰਦੀ ਹੈ ਕਿ ਜੋ ਹੋਇਆ ਉਹ ਚੰਗਾ ਹੀ ਹੋਇਆ। ਮੈਂ ਰੱਬ ਤੋਂ ਤਾਕਤ ਮੰਗੀ ਤਾਂ ਕਿ ਮੈਂ ਕੁਝ ਕਰ ਸਕਾਂ। ਮੈਂ ਸਰੀਰਕ ਪੱਖੋਂ ਕਮਜ਼ੋਰ ਸਾਂ। ਮੈਂ ਆਪਣੀ ਕਮਜ਼ੋਰੀ ਨੂੰ ਰੱਬ ਦੀ ਰਜ਼ਾ ਮੰਨ ਲਿਆ। ਕਮਜ਼ੋਰੀ ਨੇ ਮੈਨੂੰ ਰਜ਼ਾ ਮੰਨਣ ਦੀ ਹਿੰਮਤ ਦਿੱਤੀ। ਮੈਂ ਚੰਗੀ ਸਿਹਤ ਦੀ ਅਰਦਾਸ ਕੀਤੀ ਤਾਂ ਕਿ ਮੈਂ ਵੱਡੇ ਕੰਮ ਕਰ ਸਕਾਂ। ਮੈਂ ਮਹਿਸੂਸ ਕੀਤਾ ਕਿ ਵੱਡੇ ਭਾਵੇਂ ਨਹੀਂ, ਪਰ ਚੰਗੇ ਕੰਮ ਮੈਂ ਸਹਿਜੇ ਹੀ ਕਰ ਸਕਦਾ ਹਾਂ। ਮੈਂ ਧਨ ਮੰਗਿਆ ਤਾਂ ਕਿ ਮੈਂ ਪ੍ਰਸੰਨ ਹੋ ਸਕਾਂ। ਮੈਨੂੰ ਜੱਦੋ-ਜਹਿਦ ਮਿਲੀ, ਜਿਸ ਰਾਹੀਂ ਧਨ ਦੀ ਪ੍ਰਾਪਤੀ ਹੋਈ। ਸਹੀ ਢੰਗ ਨਾਲ ਕੀਤੀ ਜੱਦੋ-ਜਹਿਦ ਨੇ ਧਨ ਦੀ ਥੁੜ ਦੂਰ ਕਰ ਦਿੱਤੀ। ਮੈਂ ਰੁਤਬਾ ਮੰਗਿਆ ਤਾਂ ਕਿ ਮੈਂ ਹੋਰਾਂ ਦੀ ਪ੍ਰਸ਼ੰਸਾ ਕਰ ਸਕਾਂ। ਮੈਂ ਵੇਖਿਆ ਮੇਰੇ ਕੋਲ ਸਭ ਕੁਝ ਸੀ। ਮੈਂ ਹੋਰਾਂ ਦੀ ਮਦਦ ਕੀਤੀ। ਰੱਬ ਤੋਂ ਮੰਗ-ਮੰਗ ਕੇ ਮੈਂ ਮਹਿਸੂਸ ਕੀਤਾ ਕਿ ਜੋ ਮੰਗਿਆ ਸੀ ਕੁਝ ਨਹੀਂ ਮਿਲਿਆ, ਪਰ ਜੋ ਜੋ ਅਤੇ ਜਿਸ ਜਿਸ ਦੀ ਲੋੜ ਸੀ, ਜਿਸ ਜਿਸ ਦੇ ਮੈਂ ਯੋਗ ਸੀ, ਉਹ ਸਭ ਕੁਝ ਮਿਲਿਆ। ਯੋਗਤਾ ਨਾਲੋਂ ਵਧੇਰੇ ਮਿਲਿਆ, ਬੇਹਿਸਾਬ ਮਿਲਿਆ ਅਤੇ ਮਿਲ ਰਿਹਾ ਹੈ। ਰੱਬ ਹੈ ਕੋਈ ਨਹੀਂ, ਪਰ ਲੋੜ ਵੇਲੇ ਬੜੀ ਮਦਦ ਕਰਦਾ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।